ਨਹੀਂ, ਕਿੰਨੀ ਕੁ ਕਪੱਤੀ ਹੈ ਤੇਰੀ ਸੱਸ। ਮੈਨੂੰ ਵਰਤ ਆਏਗਾ ਤੇ ਤੈਨੂੰ ਦਿਆਂਗੀ ਨਾ, ਐਵੇਂ ਮੁੜ ਕੇ ਘਰ ਪਿਆ ਰਹੇਗਾ, ਰੁਲਦਾ ਰਹੇਗਾ, ਕਿਸੇ ਨੇ ਖਾਣਾ ਹੈ ਨਹੀਂ, ਖਰਾਬ ਹੀ ਹੋਣਾ ਨਾ। ਤੇ ਵੀ ਸਮਝ।
ਤੁਸੀਂ ਨਾ ਆਪਣੇ ਘਰ ਦੀ ਸੋਚੋ, ਖਰਾਬ ਹੋਣਾ ਕਿ ਪਿਆ ਰਹਿਣਾ।
ਨੀ ਵੋਟੀਏ,
ਹਾਂਜੀ ਮੰਮੀ।
ਮੇਰੀ ਗੱਲ ਸੁਣ। ਵੇਖ ਆ, ਪੂਜਾ ਦੀ ਮੰਮੀ ਵਰਤ ਦੇ ਗਈ ਹੈ ਨਾ, ਆ ਸੁੱਖ ਨਾਲ ਕਿੰਨਾ ਸੋਹਣਾ ਵਰਤ ਦੇ ਕੇ ਗਈ ਹੈ, ਖੁੱਲਾ ਡੁੱਲਾ ਸਮਾਨ ਦੇ ਗਈ। ਇਹਦੇ ਚ ਭਾਵੇਂ 10 ਘਰ ਰਜਾ ਦੋ, ਰੱਜ ਜਾਣੇ ਆ। ਇੰਜ ਕਰ ਪੁੱਤਰ, ਚੰਗਾ ਨਹੀਂ ਲੱਗਦਾ, ਤੇਰੀ ਜਠਾਣੀ ਕੀ ਸੋਚਦੀ ਹੋਊਗੀ ਕਿ ਮੇਰੇ ਪੇਕੇ ਵਰਤ ਦੇ ਗਏ ਆ। ਉਹਦੇ ਪੇਕੇ ਕਿੱਡੇ ਦੂਰ ਆ ਤੇ ਤੇਰੇ ਪੇਕੇ ਤੇ ਬੂਹੇ ਤੇ ਰਹਿੰਦੇ ਆ, ਆ 10 ਮਿੰਟ ਦਾ ਰਸਤਾ ਨਹੀਂ। ਉਹਨਾਂ ਨੂੰ ਫੋਨ ਕਰਕੇ ਵਰਤ ਦੇ ਕੇ ਜਾਣ।
ਹਾਂਜੀ ਮੰਮੀ, ਕੋਈ ਨਹੀਂ, ਮੈਂ ਪੁੱਛਦੀ ਆ, ਹੋ ਸਕਦਾ।
ਨਹੀਂ ਗੱਲ ਪੁੱਤ ਕੋਈ ਦੀ ਨਹੀਂ ਹੈਗੀ, ਜਿੱਥੇ ਚੀਜ਼ ਬਣਦੀ ਬਣਦੀ ਹੈ। ਪਹਿਲੀ ਗੱਲ ਤਾਂ ਤੇਰੇ ਪੇਕੇ ਲਾਗੇ ਆ, ਉਹਨਾਂ ਨੂੰ ਚਾਹੀਦਾ ਸੀ ਪੁੱਤ 2 ਦਿਨ ਪਹਿਲਾਂ ਦੇ ਜਾਂਦੇ ਹੈ। ਇਹ ਤਾਂ ਉਹ ਗੱਲ ਹੋਈ, ਬੂਹੇ ਆਈ ਜੰਜ ਵਿੰਨੋ ਕੁੜੀ ਦੇ ਕੰਨ ਹੈ, ਉਹ ਹਾਲ ਆ। ਪੈਰ ਤੇ ਥੋੜਾ ਦੇ ਕੇ ਜਾਣਾ।
ਕਰ ਦਿੰਦੀ ਆ ਮੈਂ ਫੋਨ, ਹੋ ਸਕਦਾ ਕਿ ਉਹ ਸ਼ਾਪਿੰਗ ਹੀ ਕਰਦੇ ਹੋਣ।
ਪੁੱਤ ਮੇਰੀ ਗੱਲ, ਤੇਰੇ ਪੇਕਿਓ ਉਹਦੇ ਪੇਕਿਓ ਆ ਗਿਆ, ਤੇਰੇ ਪੇਕਿਓ ਤਦ ਤੇ ਮੈਂ ਗਾਂ ਆਪਣੀ ਧੀ ਨੂੰ, ਮੇਰਾ ਕਹਿਣ ਦਾ ਮਤਲਬ ਆ ਕਿ ਮੈਂ ਫਿਰ ਆਪਣੀ ਧੀ ਵੱਲ ਜਾਣਾ ਨਾ, ਮਤਲਬ ਮੈਂ ਵੀ ਤੇ ਆਪਣੀ ਧੀ ਨੂੰ ਵਰਤ ਦੇਣਾ ਨਾ। ਗੱਲ ਸਮਝਣ ਦੀ ਕੋਸ਼ਿਸ਼ ਕਰ ਕਿ ਮੈਂ ਆਪਣੀ ਧੀ ਨੂੰ ਵਰਤ ਦੇਣ ਜਾਣਾ ਹੈ। ਜੇ ਮੈਂ ਚਲੀ ਗਈ, ਪਿੱਛੋਂ ਤੇਰੀ ਮੰਮੀ ਆ ਗਈ, ਉਹਨਾਂ ਨੇ ਕਹਿਣਾ ਕਿ ਇਹਦੀ ਸੱਸ ਨੂੰ ਨਹੀਂ ਸੀ ਪਤਾ ਕਿ ਕਿਰਨ ਦੀ ਮਾਂ ਆਂਡੇ ਚਲ ਗਈ ਆਪਣੀ ਧੀ ਨੂੰ ਵਰਤ ਦੇਣ। ਪੁੱਤ ਜੋ ਉਹਨਾਂ ਨੂੰ ਮੈਂ ਮਿਲ ਲੈ ਗਿਲ ਲੈਣਾ, ਤੂੰ ਥੋੜਾ ਮਿਲਣਾ ਹੈ। ਗੱਲ ਸਮਝਣ ਦੀ ਕੋਸ਼ਿਸ਼ ਕਰ। ਤੁਸੀਂ ਨਿਆਣੀਆਂ ਸਿਆਣੀਆਂ ਜੇ, ਤੁਹਾਨੂੰ ਨਹੀਂ ਪਤਾ ਵੀ ਟੇਬਲ ਤੇ ਕਿਹੜੀ ਚੀਜ਼ ਰੱਖਣੀ, ਕਿਹੜੀ ਨਹੀਂ ਰੱਖਣੀ। ਤੁਸੀਂ ਪ੍ਰਾਹੁਣੇ ਆਏ ਤੇ ਬਿਸਕੁਟ ਭੁਜੀਆ ਰੱਖ ਦੋਗੇ। ਦੱਸ ਆ ਬਿਸਕੁਟ ਭੁਜੀਆ ਰੱਖਿਆ ਚੰਗਾ ਲੱਗਦਾ?
ਕੋਈ ਗੱਲ ਨਹੀਂ, ਮੈਂ ਫੋਨ ਕਰ ਲੈਂਦੀ ਹਾਂ ਉਹਨਾਂ ਨੂੰ, ਪੁੱਛ ਲੈਂਦੀ ਉਹ ਕਿੱਥੇ ਗਏ ਆ, ਫਿਰ ਉਸ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜੇ ਉਹਨਾਂ ਨੇ ਅੱਜ ਨਹੀਂ ਆਉਣਾ ਹੋਊਗਾ ਤੁਸੀਂ ਇਸ
ਪੁੱਤ ਗੱਲ ਸੁਣ, ਚੰਗੇ ਨਹੀਂ ਲੱਗੀਦਾ। ਅੱਜ ਨਹੀਂ ਆਣਾ, ਅੱਜ ਉਹਨਾਂ ਨੂੰ ਕਹੋ ਆਓ। ਮੇਰੀ ਗੱਲ ਸੁਣ, ਉੱਥੋਂ ਤੁਰਦੀ ਆਣ ਗੇਟ ਤੋਂ ਆ ਕਿੰਨੀਆਂ ਦੁਕਾਨਾਂ ਆ, ਰਾਹ 'ਚ ਸਮਾਨ ਖਰੀਦੀ ਜਾਣ, ਗੱਡੀ 'ਚ ਸੁੱਟੀ ਜਾਣ, ਰਾਹ 'ਚ ਸਮਾਨ ਖਰੀਦੀ ਜਾਣ, ਗੱਡੀ ਸੁੱਟੀ ਜਾਣ ਤੇ ਅੱਗੇ ਸਾਡਾ ਘਰ ਆ ਜਾਂਦਾ।
ਪਰ ਮੰਮੀ 2 ਦਿਨ ਪਏ ਆ ਨਾ ਅਜੇ, ਮੈਨੂੰ ਸਮਝ ਨਹੀਂ ਆਉਂਦੀ ਤੁਹਾਨੂੰ ਇੰਨੀ ਕਾਹਲੀ ਕਿਉਂ ਆ?
ਪੁੱਤ ਕਾਹਲੀ ਨਹੀਂ ਹੈਗੀ, ਆਂਢ ਗੁਆਂਢ ਕੀ ਕਹਿੰਦਾ ਹੋਊਗਾ ਕਿ ਵੱਡੀ ਦਾ ਵਰਤ ਆ ਗਿਆ, ਛੋਟੀ ਦਾ ਨਹੀਂ ਹਜੇ ਤੱਕ ਆਇਆ। ਗੱਲ ਸਮਝੀ ਦੀ ਹੁੰਦੀ, ਤੂੰ ਗੱਲ ਸਮਝਣ ਕਿਉਂ ਡਈ? ਪੁੱਤ ਤੇਰੀ ਮਾਂ ਨੇ ਕੀ ਕਿਹਾ ਸੀ ਜਦੋਂ ਡੋਲੀ ਤੁਰਨ ਲੱਗੀ ਸੀ? ਅੱਜ ਤੋਂ ਬਾਅਦ ਇਹ ਤੇਰੀ ਮਾਂ ਆ, ਮੈਂ ਤੇਰੀ ਮਾਂ ਬਾਅਦ ਚੋਂ ਆ, ਤੇ ਜਿਹੜੀ ਤੇਰੀ ਸੱਸ ਗੱਲ ਕਵੇ ਉਹਦੇ ਆਖੇ ਲੱਗਣਾ, ਠੀਕ ਆ?
ਕੀ ਕਿਹਾ ਸੀ?
ਹੁਣ ਸਿਆਣੀ ਮੇਰੀ ਧੀ ਆ ਤੂੰ, ਸਿਆਣੀ ਆ ਨਾ, ਤੇ ਆਪਣੀ ਮੰਮੀ ਨੂੰ ਫੋਨ ਕਰ।
ਮੈਂ ਹਾਂ।
ਹੁਣ ਮੇਰੀ ਗੱਲ ਸੁਣ, ਮਹਿੰਦੀ ਤਾਂ ਹਜੇ ਵਰਤ ਨੂੰ 2 ਦਿਨ ਪਏ ਨਾ, ਮਹਿੰਦੀ ਤਾਂ 2 ਦਿਨ ਲਵਾ ਸਕਦੀ ਤੂੰ ਉਦੋਂ। ਤੂੰ ਪਹਿਲਾਂ ਕਿਉਂ ਲਵਾਈ? ਕਿਉਂ ਲਵਾਈ? ਪਹਿਲਾਂ ਮੈਨੂੰ ਦੱਸ, ਇਸ ਗੱਲ ਦਾ ਜਵਾਬ ਦੇ, ਕਿਉਂ ਲਵਾਈ ਮਹਿੰਦੀ?
ਉਹ ਮੰਮੀ ਤੁਹਾਨੂੰ ਪਤਾ ਨਾ ਰਸ਼ ਹੋ ਜਾਂਦਾ ਬਾਜ਼ਾਰਾਂ 'ਚ, ਤਾਂ ਕਰਕੇ ਮੈਂ ਤੇ ਪੂਜਾ ਦੀ ਨੇ ਲਵਾ ਲਈ।
ਹਾਂ, ਫਿਰ ਲਵਾ ਲਈ। ਫਿਰ ਹੋਰ ਕਿਸ ਗੱਲੋਂ ਲਵਾਈ ਦੀ? ਰੰਗ ਆ ਜਾਂਦਾ। ਐਸੇ ਤਰ੍ਹਾਂ ਪੁੱਤ ਇਹ ਦੁਨੀਆਦਾਰੀ ਦੀ ਰੀਤ ਆ, ਜਦੋਂ ਕੋਈ ਦਿਨ ਤਿਉਹਾਰ ਹੁੰਦਾ, ਸਗਨ ਵਿਹਾਰਾਂ ਦਾ ਕੰਮ ਹੁੰਦਾ, 2 ਦਿਨ ਬੰਦੇ ਨੂੰ ਪਹਿਲਾਂ ਕਰਨਾ ਚਾਹੀਦਾ ਹੈ, ਠੀਕ ਆ?
ਸਮਝ ਗਈ ਨਾ?
ਗੱਲ ਤੇ ਸਹੀ ਹੈ।
ਜਿਸ ਤਰ੍ਹਾਂ ਮਹਿੰਦੀ ਪਹਿਲਾਂ ਲਵਾਈ ਦੀ ਆ, ਉਸ ਤਰ੍ਹਾਂ ਸਗਨ ਵਿਹਾਰ ਵੀ ਪਹਿਲਾਂ ਕਰੀਦੇ ਆ।
ਇਸ ਤਰ੍ਹਾਂ ਕਰਾਂਗੇ ਫਿਰ, ਰਿੰਪੀ ਦੇ ਮੈਂ ਵੀ ਚੱਲ ਪਵਾਂਗੀ ਤੁਹਾਡੇ ਨਾਲ। ਉਹ ਪੂਜਾ ਦੀ ਤੇ ਘਰੇ ਨਹੀਂ ਹੈਗੇ, ਵਰਤ ਦੇਣਾ ਨਾ, ਮੈਨੂੰ ਵੀ ਉਹਨੂੰ ਵੀ ਚੰਗਾ ਲੱਗੂਗਾ ਕਿ ਉਹਦੀ ਭਾਬੀ ਆਈ ਹੈ ਨਾਲ।
ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਰਿੰਪੀ ਦੇ ਸਹੁਰੇ ਜਾ ਕੇ ਕੀ ਕਰਨਾ ਈ?
ਮੰਮੀ,
ਧੀਏ ਜਾਓ ਪਾਰਲਰ ਜਾਓ, ਕੋਈ ਭਰਵੱਟੇ ਕਰਵਾ ਕੇ ਆਓ, ਕੋਈ ਆ ਮੁੱਛਾਂ ਮਾਛਾਂ ਜਿਹੜੀਆਂ ਲਵਾਉਂਦੀਆਂ ਜੇ ਉਹ ਲਵਾ ਕੇ ਆਓ, ਆ ਸਿਰ ਸੁਰ ਮਨਾ ਕੇ ਆਓ ਆਪਣਾ ਜਾ ਕੇ, ਆ ਫੇਸ਼ੀਅਲ ਕਰਵਾਓ ਜਾ ਕੇ। ਕਿੰਨੇ ਕੰਮ ਆ ਕੁੜੀਆਂ ਦੇ ਕਰਨ ਵਾਲੇ, ਉਹ ਕਿਉਂ ਨਹੀਂ ਕਰਵਾਉਂਦੀਆਂ ਪਈਆਂ ਤੁਸੀਂ?
ਉਹ ਵੀ ਕਰਵਾਣੇ, ਮੈਂ ਕਿਹਾ ਚਲੋ ਚੰਗਾ ਲੱਗੂਗਾ ਕਿ ਭਾਬੀ ਨਾਲ ਆਈ। ਤੁਸੀਂ ਇਕੱਲੇ ਕਿੱਥੇ ਜਾਓਗੇ?
ਨਾ ਨਾ, ਚੰਗਾ ਤੇ ਉਹਨੂੰ ਲੱਗਦਾ ਏ। ਉਹ ਸਵੇਰੇ ਸ਼ਾਮ ਉਹਨੇ ਉਹ ਕੀ ਕਹਿੰਦੇ ਆ, ਕਿਹੜਾ ਪੇਪਰ ਹੁੰਦਾ ਮੋਬਾਈਲ ਤੇ?
ਵਾਲਪੇਪਰ।
ਆਹੋ, ਔਰ ਤੇ ਉਹਨੇ ਤੁਹਾਡੀਆਂ ਫੋਟੋਆਂ ਲਾਈਆਂ, ਤੁਮ ਜੀਓ ਹਜ਼ਾਰੋਂ ਸਾਲ।
ਹੈਂ?
ਉਹ ਵੇਖਿਆ ਮੇਰੀ ਧੀ? ਐਵੇਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ ਪੁੱਤ, ਨਹੀਂ ਚੰਗੇ ਲੱਗੀਦਾ, ਠੀਕ ਹੈ? ਤੇ ਮੇਰਾ ਪੁੱਤ ਤੁਸੀਂ ਫੋਨ ਕਰੋ, ਠੀਕ ਹੈ?
ਠੀਕ ਠੀਕ ਹੈ ਮੰਮੀ, ਮੈਂ ਹੁਣੇ ਫੋਨ ਕਰਦੀ ਮੰਮੀ ਨੂੰ।
ਹਾਂ ਪੁੱਤ, ਨਹੀਂ ਮੈਂ ਕਾਹਲੀ ਨਹੀਂ ਸੀ ਪੈਣਾ, ਬੰਦਾ ਕੋਈ ਦਿਨ ਤਿਉਹਾਰ ਬੰਦਾ 2 ਦਿਨ ਪਹਿਲਾਂ ਹੀ ਜਾਂਦਾ, ਚੰਗਾ ਲੱਗਦਾ।
ਹਾਂਜੀ ਮੰਮੀ। ਮੰਮੀ ਦੀ ਗੱਲ ਵੀ ਸਹੀ ਆ, ਪਹਿਲਾਂ ਦੇਣ ਆ ਜਾਣਗੇ, ਉਹਨਾਂ ਵਿਚਾਰਿਆਂ ਨੇ ਵੀ ਜਾਣਾ ਨਾ ਰਿੰਪੀ ਨੂੰ ਦੇਣ ਵਾਸਤੇ। ਇਸ ਤਰ੍ਹਾਂ ਕਰਦੀ ਆ, ਮੈਂ ਫੋਨ ਕਰਕੇ ਪੁੱਛਦੀ ਆ ਮੰਮੀ ਨੂੰ।
2 ਦਿਨ ਬਾਅਦ ਆਣਾ, ਹੁਣ ਲੱਗੀ ਨਾ ਫੋਨ ਕਰਨ। ਤੁਹਾਡੇ ਪੇਕਿਓ ਮਾਲ ਪੱਤਾ ਆਊਗਾ ਤੇ ਮੈਂ ਗਾਂਹ ਜਾਊਂਗੀ, ਉਹਨਾਂ ਨੂੰ ਵੀ ਦੇਣਾ ਹੈਗਾ ਮੈਂ।
ਕਰਾਂ ਮੰਮੀ ਨੂੰ ਫੋਨ। ਚੁੱਕ ਲਓ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਹੈ?
ਮੇਰਾ ਵਧੀਆ, ਤੁਸੀਂ ਆਪਣਾ ਸੁਣਾਓ, ਤੁਸੀਂ ਕਿਵੇਂ ਜੇ?
ਠੀਕ ਹੈ ਪੁੱਤ ਮੈਂ।
ਮੈਂ ਨਾ ਐਕਚੁਅਲੀ ਫੋਨ ਤੁਹਾਨੂੰ ਤਾਂ ਕੀਤਾ ਸੀਗਾ, ਕਿੱਥੇ ਜੇ ਤੁਸੀਂ? ਆਹ ਤੁਹਾਨੂੰ ਪਤਾ ਨਹੀਂ ਆ, ਆਹ Karwachauth ਆਉਣ ਲੱਗਾ ਵਾ, 2 ਦਿਨ ਤੇ ਰਹਿ ਗਏ ਆ। ਮੈਂ ਇਹ ਕਹਿੰਦੀ ਸੀਗੀ ਜੇ ਤੁਸੀਂ ਪਹਿਲਾਂ ਆ ਕੇ ਦੇ ਜਾਂਦੇ ਨਾ, ਥੋੜਾ ਵਧੀਆ ਹੋ ਜਾਣਾ ਸੀਗਾ। ਮਹਿੰਦੀ ਮੁੰਦੀ ਤੇ ਮੈਂ ਲਵਾ ਲਈ ਹੋਈ ਹੋਣੀ।
ਪੁੱਤ, ਮੈਂ ਰਾਹ 'ਚ ਹੀ ਆਂਗੀ, ਆਉਣ ਡਈ ਹਾਂ ਮੈਂ।
ਅੱਛਾ, ਤੁਸੀਂ ਰਸਤੇ 'ਚ ਜੇ?
ਹਾਂ ਬੇਟਾ, ਮੈਂ ਰਸਤੇ 'ਚ ਹੀ ਹਾਂ।
ਲੈ, ਮੇਰੇ ਹਿਸਾਬ ਨਾਲ ਤਾਂ ਫਿਰ ਤੁਸੀਂ 5 ਮਿੰਟ 'ਚ ਪਹੁੰਚ ਜਾਣਾ ਵਾ। ਸ਼ੁਕਰ ਆ ਤੁਸੀਂ ਆਂਦੇ ਜੇ। ਇਹੋ ਹੀ ਕਹਿਣਾ ਸੀਗਾ ਮੰਮੀ, ਉਹ ਐਕਚੁਅਲੀ ਨਾ ਮੰਮੀ ਨੇ ਵੀ ਜਾਣਾ ਹੈਗਾ, ਤੁਹਾਨੂੰ ਪਤਾ ਰਿੰਪੀ ਨੂੰ ਵਰਤ ਦੇਣ ਵਾਸਤੇ, ਤੇ ਜੇ ਤੁਸੀਂ ਆ ਜਾਂਦੇ ਤੇ ਫਿਰ ਉਹ ਘਰ ਨਾ ਮਿਲਦੇ, ਤੁਸੀਂ ਵੀ ਇਤਰਾਜ਼ ਕਰਨਾ ਸੀਗਾ। ਇਸ ਕਰਕੇ ਤਾਂ ਮੈਂ ਤੁਹਾਨੂੰ ਕਿਹਾ ਵਾ ਕਿ ਛੇਤੀ ਤੋਂ ਛੇਤੀ ਆ ਜਾਓ, ਤੇ ਮੈਂ ਮੰਮੀ ਨੂੰ ਦੱਸ ਦਿੰਨੀ ਆ।
ਤਾਂਹੀਓ ਪੁੱਤ ਮੈਂ 2 ਦਿਨ ਪਹਿਲਾਂ ਹੀ ਆਉਣ ਡਈ ਹਾਂ ਵੀ ਤੇਰੀ ਮੰਮੀ ਨੇ ਵੀ ਕਿਤੇ ਜਾਣਾ, ਇਸ ਕਰਕੇ ਮੈਂ ਪਹਿਲਾਂ ਹੀ ਦੇਣ ਆਉਣ ਡਈ ਹਾਂ ਪੁੱਤ।
ਚਲੋ ਠੀਕ ਆ, ਵੀਰੇ ਤੇ ਭਾਬੀ ਵੀ ਨਾਲ ਆਂਦੇ ਆ ਕਿ ਨਹੀਂ?
ਨਹੀਂ ਨਹੀਂ, ਮੈਂ ਪੁੱਤ ਕੱਲੀ ਆਉਣ ਡਈ ਹਾਂ।
ਚਲੋ ਠੀਕ ਆ ਮੰਮੀ, ਆ ਜਾਓ ਫਿਰ, ਮੈਂ ਤੁਹਾਡਾ ਵੇਟ ਕਰਨ ਦੀ।
ਠੀਕ ਹੈ, ਠੀਕ ਹੈ ਬੇਟਾ, ਠੀਕ ਹੈ।
ਅੱਛਾ ਚੱਲ, ਸ਼ੁਕਰ ਆ ਮੰਮੀ ਆਂਦੇ ਆ। ਮੈਂ ਇਸ ਤਰ੍ਹਾਂ ਕਰਦੀ ਆ, ਮੰਮੀ ਨੂੰ ਦੱਸ ਦਿੰਨੀ ਆ।
ਮੱਠੀਆਂ ਤੇ ਵਾਹਵਾ ਵਧੀਆ ਲੈ ਕੇ ਆਈ ਹੈ, ਸਾਈਜ਼ ਵੀ ਮੱਠੀਆਂ ਦਾ ਕਾਫੀ ਵੱਡਾ ਹੈਗਾ। ਪਤਾ ਨਹੀਂ ਲੱਗਾ ਸਵਾਦ ਸਵਾਦ ਚ ਤਿੰਨ ਮੱਠੀਆਂ ਖਾ ਗਈਆਂ। ਆ ਪੂਜਾ, ਵੱਡੇ ਗਲਾਸ ਚ ਚਾਹ ਲੈ ਆਵੀਂ। ਆ ਮੇਰੀਆਂ ਪੰਜ ਮੱਠੀਆਂ ਆ ਕੇ ਪਾਸੇ ਰੱਖ ਦੇ।
ਕੀ ਹੋਇਆ ਮੰਮੀ?
ਹੂੰ।
ਕੀ ਹੋਇਆ?
ਮੇਰੀ ਗੱਲ ਸੁਣ, ਤੇਰੀ ਵੈਸੇ ਜਠਾਣੀ ਦੀ ਮਾਂ ਦੀ ਇੱਕ ਸਿਫਤ ਹੈਗੀ ਓ। ਆ ਲੋਕੀ ਮੱਠੀਆਂ ਦਿੰਦੇ ਆ ਨਾ, ਆ ਮਾਸਾ ਮਾਸਾ ਜੀਆਂ, ਮੈਂ ਲੋਕਾਂ ਦੀ ਗੱਲ ਕਰਨ ਡਈ ਆ, ਉਹਦੀ ਮਾਂ ਮੱਠੀਆਂ ਦਿੰਦੀ ਐ, ਥਾਲ ਜਿੱਡੀ ਮੱਠੀ ਦਿੰਦੀ ਆ। ਰੇਟ ਦਾ ਵੀ ਤੇ ਫਰਕ ਹੁੰਦਾ ਹੈ।
ਹਾਂਜੀ।
ਬੰਦੇ ਨੇ ਦੋ ਮੱਠੀਆਂ ਖਾਧੀਆਂ ਨੂੰ ਤੇ ਪੰਜ ਰੋਟੀ ਖਾਣ ਦੀ ਲੋੜ ਨਹੀਂ ਪੈਂਦੀ।
ਚਲੋ ਵਧੀਆ ਗੱਲ ਹੈਗੀ ਆ।
ਹੂੰ ਹੂੰ
ਖਾ ਲਈ ਆ ਫਿਰ ਤੁਸੀਂ ਢਿੱਡ ਭਰ ਕੇ ਮੱਠੀ?
ਨਾ ਨਾ, ਕਿੱਥੇ ਖਾਧੀ ਹੈ, ਦੋ ਤਿੰਨ ਹੀ ਖਾਧੀਆਂ, ਜ਼ਿਆਦਾ ਨਹੀਂ ਖਾਧੀਆਂ।
ਦੋ ਤਿੰਨ?
ਅੱਛਾ ਮੇਰੀ ਗੱਲ ਸੁਣ ਪੁੱਤ, ਪੈਸੇ ਤਾਂ ਖਰਚਣੇ ਹੀ ਹੁੰਦੇ ਆ, ਪੈਸੇ ਖਰਚਣੇ ਹੁੰਦੇ ਤੇ ਤੂੰ ਉਹਦੀ ਮੰਮੀ ਨੂੰ ਪੁੱਛੀ ਵੀ ਤੁਸੀਂ ਕਿੱਥੋਂ ਲੈਂਦੇ ਜੇ ਸਮਾਨ, ਟੌਪ ਦਾ ਸਮਾਨ ਹੁੰਦਾ ਹੀ ਉਹਨਾਂ ਦਾ।
ਤੇ ਉਹਦੇ ਨਾਲ ਕੀ ਹੋਊਗਾ ਮੰਮੀ?
ਹਾਏ ਹਾਏ ਪੁੱਤ, ਚੀਜ਼ ਚੰਗੀ, ਵੈਸੇ ਤਾਂ ਮੈਂ ਨਹੀਂ ਕਹਿੰਦੀ ਕਿ ਤੇਰੀ ਮਾਂ ਚੀਜ਼ ਚੰਗੀ ਨਹੀਂ ਲੈ ਕੇ ਆਂਦੀ, ਤੇਰੀ ਮਾਂ ਉਸ ਤੋਂ ਵੀ ਟੌਪ ਦੀ ਲੈ ਕੇ ਆਂਦੀ ਚੀਜ਼। ਚੱਲ ਕੱਲ ਨੂੰ ਇਹ ਤਾਂ ਨਾ ਕਿਰਨ ਤੈਨੂੰ ਉਹ ਪੂਜਾ ਕਹਿਣ ਵਾਲੀ ਬਣੂਗੀ ਕਿ ਮੇਰੀ ਮਾਂ ਚੰਗਾ ਸਮਾਨ ਲੈ ਕੇ ਆਂਦੀ ਆ।
ਮੈਂ ਨਾ ਇਸ ਕਰਕੇ ਤੁਹਾਡੇ ਕੋਲ ਆਈ ਸੀਗੀ, ਉਹ ਮੰਮੀ ਆਂਦੇ ਆ, ਰਸਤੇ 'ਚ ਹੀ ਆ।
ਹੂੰ। ਆਂਡੇ?
ਹਾਂਜੀ, ਰਸਤੇ 'ਚ ਹੀ ਆ, ਤੁਹਾਨੂੰ ਪਤਾ ਤੇ ਹੈਗਾ ਇੱਥੇ ਹੀ ਆ, ਉਹਨਾਂ ਨੂੰ ਮੇਰੇ ਹਿਸਾਬ ਨਾਲ 5 ਕੁ ਮਿੰਟ ਲੱਗਣੇ ਆਉਣ ਨੂੰ।
ਅੱਛਾ ਅੱਛਾ।
ਤੇ ਮੈਂ ਉਹਨਾਂ ਨੂੰ ਕਿਹਾ ਸੀਗਾ Karwachauth ਦਾ, ਉਹ ਆਂਦੇ ਹਾਂ ਮੈਂ Karwachauth ਸਾਰਾ ਸਮਾਨ ਲੈ ਕੇ ਆਨੀ ਆ ਤੇ ਮੈਂ ਇਕੱਲੀ ਆਨੀ ਆ, ਨਾਲ ਹੋਰ ਕੋਈ ਵੀ ਨਹੀਂ ਹੈਗਾ।
ਪੁੱਤ ਤੂੰ ਟੈਨਸ਼ਨ ਕਿਉਂ ਲੈਂਦੀ ਆ? ਉਹਨਾਂ ਨੂੰ ਤੇਰੇ ਨਾਲ ਵੱਧ ਫਿਕਰ ਆ ਕਿ ਵਰਤ ਦੇਣਾ, ਉਹਨਾਂ ਨੇ ਆਪੇ ਆਣਾ ਸੀ, ਤੂੰ ਐਵੇਂ ਫੋਨ ਕਰਕੇ ਕਿ ਜਾਨ ਸਤਾਈ ਜਾਣ ਡਈ ਉਹਨਾਂ ਦੀ।
ਮੈਂ ਪਰ ਕਿਹਾ ਤੇ ਮੰਮੀ ਨੇ ਸੀਗਾ ਕਿ ਫੋਨ ਕਰ Karwachauth ਦੇਣਾ। ਫਿਰ ਹੁਣ ਕੀ ਕਰਾਂ, ਉਹਨਾਂ ਨੂੰ ਵਾਪਸ ਕਹਿ ਦਾਂ ਜਾਓ?
ਨਹੀਂ, ਉਹ ਇੱਕ ਫਾੜੀ ਲੈ ਕੇ ਆਈ ਅਚਾਰ ਦੀ।
ਅਚਾਰ ਦੀ?
ਆਹੋ, ਨਾਲ ਦੋ ਤਿੰਨ ਹਰੀਆਂ ਮਿਰਚਾਂ ਦਾ ਫੜ ਲਵੀਂ।
ਚਲੋ ਠੀਕ ਆ, ਜਲਦੀ ਖਾ ਲਓ ਮੰਮੀ, ਫਿਰ ਉਹ ਆਉਣ ਵਾਲੇ।
ਆਹੋ, ਵੇਖੀ ਪੂਜਾ ਨੇ ਚਾਹ ਧਰੀ, ਵੱਡੇ ਕੱਪ 'ਚ ਲੈ ਕੇ ਆਊ।
ਠੀਕ ਆ ਮੰਮੀ।
ਸੋਨੀਆ, ਕੀ ਕਹਿੰਨੀ ਪਈ ਹੈ? ਹੈਂ?
ਮੰਮੀ, ਮੈਂ ਤੁਹਾਨੂੰ ਇਹੀ ਕਹਿੰਦੀ ਪਈ ਆ, ਤੁਸੀਂ ਹਜੇ ਤੱਕ Karwachauth ਦਾ ਵਰਤ ਲੈ ਕੇ ਕਿਉਂ ਨਹੀਂ ਆਏ?
ਨੀ ਮੇਰੀ ਗੱਲ ਸੁਣ ਲੈ, ਤੇਰੀ ਭਾਬੀ ਦਾ ਆਏਗਾ ਤੇ ਮੈਂ ਲਿਆਵਾਂਗੀ ਨਾ, ਕਿਸ ਤਰ੍ਹਾਂ ਲਿਆਵਾਂਗੀ? ਤੂੰ ਐਵੇਂ ਬਾਰ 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 ਮੈਨੂੰ ਫੋਨ ਕਰਕੇ ਤੰਗ ਕਰੀ ਜਾਨੀ ਹੈ।
ਤੇ ਓਨੀ ਦੇਰ
ਉਹ ਲਿਆਣਗੇ ਤੇ ਮੈਂ ਲਿਆਵਾਂਗੀ ਨਾ।
ਨਹੀਂ ਤੇ ਮੰਮੀ, ਤੁਹਾਡੀਆਂ ਸਾਰੀਆਂ ਗੱਲਾਂ ਸਹੀ ਹੈ, ਪਰ ਮੈਂ ਤੁਹਾਨੂੰ ਵੇਖਦੀ ਵੇਖਦੀ ਆਪਣੇ ਘਰ ਮਿਹਣੇ ਕਮੇਣੇ ਸੁਣਦੀ ਫਿਰਾਂ ਆਪਣੀ ਸੱਸ ਦੇ।
ਤੂੰ ਥੋੜਾ ਦੇਰ ਰੁਕ ਜਾ, ਆਂਦੇ ਪਏ ਆ ਹੁਣੇ, ਦਿਨ ਆਂਦੇ ਪਏ ਆ। ਮੈਂ ਬਾਹਰ ਆ ਕੇ ਫੋਨ ਕਰਦੀ ਪਈ, ਅੰਦਰ ਮੈਂ ਗੱਲ ਕਰ ਸਕਦੀ ਹਾਂ ਇਹੋ ਜਿਹੀਆਂ? ਗਲੀ ਜਾ ਕੇ ਗੱਲ ਕਰਨੀ ਵੀ ਤੇ ਸੋਚ ਸਮਝ।
ਉਹਨਾਂ ਦਾ ਕੀ ਪਤਾ ਮੰਮੀ, ਉਹਨਾਂ ਦਾ ਕੀ ਪਤਾ ਕਿ ਉਹਨਾਂ ਨੇ ਕਦੋਂ ਆਉਣਾ।
ਉਹ ਆ ਜਾਂਦੇ ਕਾਹਲੀ ਪੈ, ਸੱਸ ਨੂੰ ਕਿਸੇ ਨਾ ਕਿਸੇ ਗੱਲ ਆਰੇ ਲਾਈ ਰੱਖ।
ਮੈਂ ਆਪਣੀ ਸੱਸ ਨੂੰ ਨਾ ਕਿਸੇ ਗੱਲ ਦੇ ਆਰੇ ਨਹੀਂ ਲਾ ਸਕਦੀ। ਉਹ ਤੇ ਆਪਣੇ ਆਪ ਚੋਂ ਬਾਹਰ ਹੁੰਦੀ ਜਾਂਦੀ ਆ। ਉਹ ਤੇ ਮੇਰੀ ਬੇਇੱਜ਼ਤੀ ਕਰਨ ਲੱਗੇ ਇੱਕ ਮਿੰਟ ਨਹੀਂ ਲਾਉਣ ਡਈ। ਐ ਨਾ ਹੋਵੇ ਆਂਢ ਗੁਆਂਢ ਮੇਰੀ ਬੇਇੱਜ਼ਤੀ ਸੁਣਨ ਲੱਗ ਪਏ।
ਉਹ ਨਹੀਂ ਆਂਢ ਗੁਆਂਢ ਤੇਰੀ ਬੇਇੱਜ਼ਤੀ ਸੁਣਦੇ। ਸੱਸ ਨੂੰ ਬੇਇੱਜ਼ਤੀ ਵੀ ਨਾ ਕਰਨ ਦੇ। ਚਾਹ ਪਾਣੀ ਚ ਲਾ ਉਹਨੂੰ, ਚਾਹ ਪਾਣੀ ਵਧੀਆ ਜਿਹਾ ਬਣਾ ਕੇ ਪਿਲਾ। ਲੈ ਮੰਮੀ, ਤੁਹਾਡੇ ਲਈ ਮੈਂ ਇਹ ਬਣਾਨੀ ਆ, ਇਹ ਬਣਾਨੀ ਆ। ਤੂੰ ਇੰਨਾ ਨਹੀਂ ਅਜੇ ਤੱਕ ਅਕਲ ਆਪਣੀ ਮਾਂ ਕੋਲ ਸਿੱਖ ਸਕੀ।
ਉਹ ਜਿਹੜੀ ਮੇਰੀ ਸੱਸ ਹੈ ਨਾ, ਰੋਟੀ ਨੂੰ ਚੋਚੀ ਨਹੀਂ ਕਹਿੰਦੀ, ਉਹ ਛੱਤੀਆਂ ਨੂੰ ਨਾ ਚਾਰਨ ਵਾਲੀ ਹੈ, ਉਹਦੇ ਉੜਦੇ ਪੰਛੀਆਂ ਦੇ ਪਰ ਗਿਣਨ ਵਾਲੀ ਹੈ। ਮੈਨੂੰ ਗੱਲਾਂ ਨਾਲ ਸਹੇੜੀ ਖਾ ਗਈ ਹੈ। ਸੋਹਣੀਆ ਪੁੱਤਰ, ਕੀ ਗੱਲ, ਵਰਤ ਤੇਰੀ ਮਾਂ ਭੁੱਲ ਤੇ ਨਹੀਂ ਗਈ? ਲੱਗਦਾ ਅਗਲੇ ਸਾਲ ਤੱਕ ਵੀ ਨੀ ਤੇਰਾ ਵਰਤ ਆਣਾ। ਮੈਂ ਕਿੰਨੇ ਕੁ ਮਿਹਣੇ ਸੁਣਾ ਆਪਣੀ ਸੱਸ ਦੇ।
ਕਿੰਨੀ ਕੁ ਕਪੱਤੀ ਹੈ ਤੇਰੀ ਸੱਸ। ਮੈਨੂੰ ਵਰਤ ਆਏਗਾ ਤੇ ਤੈਨੂੰ ਦਿਆਂਗੀ ਨਾ, ਐਵੇਂ ਮੁੜ ਕੇ ਘਰ ਪਿਆ ਰਹੇਗਾ, ਰੁਲਦਾ ਰਹੇਗਾ, ਕਿਸੇ ਨੇ ਖਾਣਾ ਹੈ ਨਹੀਂ, ਖਰਾਬ ਹੀ ਹੋਣਾ ਨਾ। ਤੇ ਵੇ ਸਮਝ।
ਤੁਸੀਂ ਨਾ ਆਪਣੇ ਘਰ ਦੀ ਸੋਚੋ, ਖਰਾਬ ਹੋਣਾ ਕਿ ਪਿਆ ਰਹਿਣਾ, ਉਹ ਮੇਰਾ ਨਾ ਤੁਸੀਂ ਕਦੀ ਸੋਚਿਆ ਕਰੋ। ਤੁਹਾਡਾ ਹਰ ਵਾਰੀ ਦਾ ਮੰਮੀ ਇਹੀ ਹਾਲ ਹੈ, ਤੇਰੀ ਭਾਬੀ ਦੇ ਪੇਕਿਓਂ ਆਏਗਾ ਤੇ ਤੇਰੇ ਘਰ ਸਮਾਨ ਆਏਗਾ। ਨਹੀਂ, ਮੈਂ ਆਪਣੀ ਭਾਬੀ ਦੇ ਸਿਰ ਤੇ ਬੈਠੀ ਹੋਈ ਆ? ਉਹ ਮਾਂ ਦੇ ਹੁੰਦਿਆਂ ਸੁੰਦਿਆਂ ਮੈਂ ਆਪਣੀ ਭਾਬੀਆਂ ਦੇ ਮੂੰਹ ਵੇਖਾਂ?
ਉਹ ਕੋਈ ਨਹੀਂ, ਸਬਰ ਕਰ ਲੈ। ਤੂੰ ਵੀ ਆਪੇ ਤੋਂ ਬਾਹਰ ਹੋਈ ਜਾਨੀ ਹੈ। ਅਕਲ ਵਾਲੀ ਸੱਸ ਵਾਲੀ ਉਹ ਸਿੱਖਣੀ ਪਈ ਆ, ਮਾਂ ਵਾਲੀ ਨਹੀਂ ਕੋਈ ਸਿੱਖਦੀ ਪਈ। ਇੰਨਾ ਕੋਈ ਤੈਨੂੰ ਸਿਖਾ ਕੇ ਭੇਜਿਆ, ਇੰਨਾ ਸਮਝਾਉਂਦੀ ਰਹਿਣੇ, ਤੂੰ ਅਜੇ ਤੱਕ ਅਕਲ ਹੀ ਕੋਈ ਨਹੀਂ ਮਾਂ ਕੋਲ ਲਈ। ਸੱਸ ਦੀ ਅਕਲ ਲੈ ਲੈ, ਜਿਸ ਤਰ੍ਹਾਂ ਤੈਨੂੰ ਪੈਂਦੀ, ਤੂੰ ਵੀ ਅੱਗੋਂ ਟੁੱਟ ਕੇ ਪੈ ਜਾ ਕਿ ਆ ਜਾਂਦੇ, ਐਡੀ ਕਿਹੜੀ ਗੱਲ ਆ, ਬਾਜ਼ਾਰਾਂ 'ਚ ਰਸ਼ ਕਿੰਨਾ ਹੈਗਾ ਵਾ।
ਉਹ ਮੰਮੀ, ਆਹੋ, ਮੈਂ ਆਪਣੀ ਸੱਸ ਨੂੰ ਟੁੱਟ ਕੇ ਪੈ ਜਾ ਤੇ ਉਹਨੇ ਮੇਰੀ ਬਾਂਹ ਫੜ ਕੇ ਨਾ ਮੈਨੂੰ ਘਰੋਂ ਬਾਹਰ ਕੱਢ ਦੇਣਾ ਤੇ ਅੰਦਰ ਨਹੀਂ ਵੜਨ ਦੇਣਾ। ਬਾਅਦ ਚ ਮੇਰੀ ਸੱਸ ਦੇ ਹੱਥ ਪੈਰ ਜੋੜਦੇ ਫਿਰੋਗੇ।
ਗੱਲ ਸੁਣ ਪੁੱਤ, ਘਬਰਾ ਨਾ, ਅੱਜ ਦੀ ਤਰੀਕ 'ਚ ਹੀ ਆ ਜਾਏਗਾ ਤੇਰਾ ਵਰਤ। ਗੱਲਾਂ ਨਾਲ ਹੀ ਆਰੇ ਉਰੇ ਲਾ ਲਾ ਉਹਨੂੰ ਕੋਈ ਵਧੀਆ ਜੀ। ਮੈਂ ਤੇ ਤੈਨੂੰ ਬਾਰ ਬਾਰ ਕਹਿੰਦੀ ਉਹਨੂੰ ਚਾਹ ਚੂਹ, ਰੋਟੀ ਦੁੱਧ ਦਾ ਪਿਲਾ ਉਹਨੂੰ, ਹੌਸਲਾ ਦੇ ਉਹਨੂੰ।
ਉਹ ਤੁਸੀਂ ਨਾ ਆਪਣੀਆਂ ਹੀ ਗੱਲਾਂ ਮਾਰੀ ਜਾਓ, ਮੇਰੀਆਂ ਨਾ ਸੁਣੋ। ਪਰ ਛੱਡੋ ਹੁਣ ਤੁਸੀਂ ਸਾਰੀਆਂ ਗੱਲਾਂ, ਮੈਂ ਆਪਣੇ ਘਰ ਦਾ ਵੀ ਵੇਖਣਾ। ਮੇਰੀ ਸੱਸ ਨੇ ਸੁਣ ਲਿਆ ਨਾ ਫੋਨ ਤੇ ਲੱਗੀ ਮਾਂ ਨਾਲ, ਤਾਂ ਉਹਨੇ ਮੈਨੂੰ ਛੱਡਣਾ ਨੀਗਾ। ਮੇਰਾ ਵਰਤ ਨਾ ਫਟਾਫਟ ਤੁਸੀਂ ਲੈ ਕੇ ਆਵੋ। ਹੁਣ ਭਾਬੀ ਦਾ ਮੂੰਹ ਨਾ ਤੁਸੀਂ ਵੇਖੋ। ਮੈਂ ਤੁਹਾਡੀਆਂ ਬਹੁਤੀਆਂ ਗੱਲਾਂ ਨਹੀਂ ਜੇ ਸੁਣਨੀਆਂ। ਬਸ ਕਰੋ ਹੁਣ।
ਚੱਲ ਤੂੰ ਚੱਲ ਤੂੰ ਫੋਨ ਰੱਖ, ਮੈਂ ਸੋਚਣੀ ਆ ਕੁਝ।
ਮੈਂ ਰੱਖਣ ਲੱਗੀ ਆ, ਮੈਂ ਵੀ ਵਿਹਲੀ ਨਹੀਂ ਬੈਠੀ ਫੋਨ ਤੇ ਲੱਗੀ ਰਵਾਂ।
ਆ ਆ ਆ ਮੈਂ ਸੋਚਣੀ ਆ ਕੁਝ ਤੇਰੇ ਬਾਰੇ।
ਚਲੋ ਠੀਕ ਆ ਫਿਰ, ਠੀਕ।
ਠੀਕ ਹੈ। ਹਾਏ ਹਾਏ, ਕਿੱਥੇ ਰਹਿ ਗਈ ਇਹਦੀ ਮਾਂ, ਅਜੇ ਤੱਕ ਵੜੀ ਨਹੀਂ। ਲੋਕੀ ਚਾਰ ਚਾਰ ਦਿਨ ਪਹਿਲਾਂ ਦੇ ਜਾਂਦੇ, ਇਹਨੂੰ ਐਨ ਵਕਤ ਤੇ ਵੀ ਨਹੀਂ ਆਇਆ ਕਿ ਮੈਂ ਦੇਵਾਂ ਜਾ ਕੇ। ਹੱਦ ਹੀ ਹੋ ਗਈ।
ਕਿਰਨ ਪੁੱਤ, ਕਿਰਨ ਨੀ ਮੇਰੀ ਕਿਰਨ।
ਮੰਮੀ।
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਪੁੱਤ, ਵਧੀਆ ਪੁੱਤ।
ਓਹੋ, ਇੰਨਾ ਭਾਰ ਚੁੱਕਿਆ ਤੁਸੀਂ, ਇੱਥੇ ਰੱਖੋ। ਆ ਜਾਓ ਮੰਮੀ, ਆ ਜਾਓ, ਬੈਠੋ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਇਕੱਲੇ ਕਿਉਂ ਆਏ ਜੇ? ਇੰਨਾ ਭਾਰੀ ਸਮਾਨ ਇਕੱਲੇ ਚੱਕੇ ਹੀ ਫਿਰਦੇ ਜੇ। ਵੀਰੇ ਨੂੰ ਫੋਨ ਕਰ ਦਿੰਦੇ ਨਾਲ, ਉਹ ਆ ਜਾਂਦਾ ਨਾਲ।
ਤੇਰਾ ਵੀਰ ਭਾਬੀ ਵੀ ਨਾ ਸ਼ੋਪਿੰਗ ਕਰਨ ਗਏ ਸੀ ਤੇ ਮੈਨੂੰ ਆਂਦੇ ਸੀ, ਮੰਮੀ ਤੁਸੀਂ ਇਕੱਲੇ ਹੀ ਹੋ ਆਓ, ਸਮਾਨ ਲੈ ਤਾ, ਮੈਂ ਲੈ ਕੇ ਆ ਗਈ। ਫਿਰ ਕੀ ਹੋਇਆ, ਸਗੋਂ ਇਕੱਲੀ ਆਈ ਆ, ਦਵਾ ਦਵਾ ਆ ਗਈ ਆ। ਉਹਨੇ ਤਿਆਰ ਹੁੰਦਿਆਂ ਟਾਈਮ ਲਾ ਦੇਣਾ ਸੀ। ਮੈਂ ਮੈਨੂੰ ਫੜਾਓ ਤੇ ਮੈਂ ਦੇ ਕੇ ਆਵਾਂ, ਕੁੜੀ ਉਡੀਕਦੀ ਹੋਣੀ ਮੈਨੂੰ।
ਚਲੋ ਠੀਕ ਆ ਮੰਮੀ, ਮੈਂ ਨਾ ਮੰਮੀ ਨੂੰ ਆਵਾਜ਼ ਮਾਰਦੀ ਆ। ਮੰਮੀ, ਮੰਮੀ, ਲੱਗਦਾ ਮੰਮੀ ਰਸੋਈ ਦੇ ਵਿੱਚ ਹੈਗੇ ਆ। ਉਹ ਮੰਮੀ ਨਾ ਸਾਨੂੰ ਘੱਟ ਵੱਧ ਹੀ ਕੰਮ ਕਰਨ ਦਿੰਦੇ ਆ, ਆਪ ਹੀ ਲੱਗ ਜਾਂਦੇ ਆ। ਜਦੋਂ ਵੇਖਦੇ ਨਾ ਰਸੋਈ 'ਚ ਕੋਈ ਨਹੀਂ ਆ, ਆਪ ਜਾ ਕੇ ਕਰਨ ਲੱਗ ਪੈਂਦੇ ਆ।
ਪੁੱਤ, ਕੰਮ ਕਰਨਾ ਤੇ ਚੰਗੀ ਗੱਲ ਹੈ, ਮਗਰ ਤੁਸੀਂ ਨਾ ਕਰਨ ਦਿਆ ਕਰੋ। ਤੁਸੀਂ ਉਹਨਾਂ ਨੂੰ ਬਾਲ ਕੇ ਰੱਖਿਆ ਕਰੋ। ਉਹ ਕਹੋ ਬੈਠੋ ਮੰਮੀ, ਖਾਓ ਪੀਓ। ਸਿਫਤ ਹੋਏਗੀ ਤੁਹਾਡੀ ਪੁੱਤ, ਜੇ ਤੁਹਾਡੀ ਹੋਊਗੀ ਤੁਹਾਡੇ ਨਾਲ ਸਾਡੀ ਵੀ ਹੋਊਗੀ। ਮਾਂ ਪਿਓ ਦੀ ਸਿਫਤ ਪਤਾ ਤੁਹਾਡੇ ਕੀਤੇ ਹੀ ਹੋਣੀ ਪੁੱਤ।
ਹਾਂਜੀ ਮੰਮੀ। ਲੈ ਆ ਗਏ ਮੰਮੀ।
ਲੈ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਜੇ?
ਭੈਣ ਜੀ ਸਾਡੇ ਰਸੋਈ 'ਚ ਵੜੇ ਸੀ, ਕੀ ਕਰਨ ਡਏ ਸੀ ਰਸੋਈ 'ਚ?
ਭੈਣ ਜੀ, ਆ ਕੁੜੀਆਂ ਮਹਿੰਦੀ ਲਵਾ ਕੇ ਆਈਆਂ ਤੇ ਲੱਗੀਆਂ ਸੀ ਕੰਮ ਕਰਨ। ਮੈਂ ਕਿਹਾ ਪੁੱਤਰ ਜੀ, ਆ ਇੰਨੀ ਸੋਹਣੀ ਤੁਹਾਡੇ ਹੱਥਾਂ ਤੇ ਮਹਿੰਦੀ ਲੱਗੀ ਆ, ਘੱਟੋ ਘੱਟ ਹਫਤਾ 15 ਦਿਨ ਤੇ ਲੱਗੀ ਰਵੇ। ਐਸ ਕਰਕੇ ਕਿਹਾ ਕੰਮ ਮੈਂ ਕਰ ਲਾਂਗੀ।
ਇਹ ਵੀ ਮਾਵਾਂ ਹੀ ਸੋਚਦੀਆਂ ਨੇ। ਤੁਸੀਂ ਇਹਨਾਂ ਦੀ ਮਾਂ ਜੇ ਤੇ ਤੁਸੀਂ ਸੋਚਣਾ ਵੀ ਮੇਰੀਆਂ ਧੀਆਂ ਦੀ ਮਹਿੰਦੀ ਨਾ ਖਰਾਬ ਹੋ ਜਾਏ ਤੇ ਮੈਂ ਕਰ ਲੈਂਦੀ ਆ।
ਭੈਣ ਜੀ ਹਾਂ ਬਿਲਕੁਲ ਇਹੋ ਹੀ ਸੋਚਦੀ ਜੇ। ਮੈਂ ਤਾਂ ਭੈਣ ਜੀ ਬੜੀ ਕਰਮਾਂ ਵਾਲੀ ਆ ਕਿ ਮੈਨੂੰ ਪਰਮਾਤਮਾ ਨੇ ਇਹੋ ਜਿਹੀਆਂ ਨੂੰਹਾਂ ਦਿੱਤੀਆਂ। ਆ ਭੈਣ ਜੀ, ਇੰਨਾ ਸਮਾਨ
ਇਹ ਜ਼ਿਆਦਾ ਭੈਣ ਜੀ?
ਨਹੀਂ, ਜ਼ਿਆਦਾ ਤਾਂ ਨਹੀਂ ਗਾ, ਮੈਂ ਵੈਸੇ ਗੱਲ ਕਰਨ ਡਈ ਆ। ਪੁੱਤ, ਤੂੰ ਮੰਮੀ ਨੂੰ ਪੱਕੀ ਗੱਲ ਫੋਨ ਕਰਕੇ ਸੱਦਿਆ ਹੋਣਾ। ਪਤਾ ਕੀ ਭੈਣ ਜੀ, ਆ ਕੱਲ ਪਰਸੋਂ ਨਾ ਆ ਸਾਹਮਣੇ ਦੀ ਨੂੰਹ ਦੇ ਪੇਕੇ ਆਏ ਸੀ ਵਰਤ ਦੇਣ ਵਾਸਤੇ, ਇਹਨੇ ਨਾਲ ਹੀ ਮੂੰਹ ਹੋਰ ਤਰ੍ਹਾਂ ਦਾ ਕਰ ਲਿਆ। ਮੈਂ ਕਿਹਾ ਪੁੱਤ, ਤੂੰ ਐਵੇਂ ਉਹਨਾਂ ਨੂੰ ਤੰਗ ਨਾ ਕਰੀ, ਜਦੋਂ ਤੇਰੀ ਮੰਮੀ ਦਾ ਟਾਈਮ ਲੱਗਾ ਉਹਨਾਂ ਨੇ ਵਰਤ ਦੇਣ ਆਪੇ ਹੀ ਆ ਜਾਣਾ ਹੈਗਾ। ਪਰ ਭੈਣ ਜੀ, ਧੀਆਂ ਨੂੰ ਮਹਿਸੂਸ ਤੇ ਹੁੰਦਾ ਹੀ ਹੈ ਨਾ, ਬੇਸ਼ੱਕ ਸੱਸ ਜਿੰਨੀ ਮਰਜ਼ੀ ਮਾਂ ਬਣੇ, ਮਾਂ ਤੇ ਮਾਂ ਹੀ ਹੁੰਦੀ ਹੈ ਨਾ।
ਨਹੀਂ ਨਹੀਂ, ਇਹ ਗੱਲ ਨਾ ਤੁਸੀਂ ਆਖੋ। ਤਿਆਰੀ ਤੇ ਮੈਂ 2-3 ਦਿਨਾਂ ਦੀ ਕੀਤੀ ਸੀ ਤੇ ਮੈਂ ਕਿਹਾ ਚੱਲ ਹੁਣ ਦੇ ਆਉਣੀ ਆ, ਲਿਆ ਲਿਓ ਕੇ ਸਮਾਨ ਰੱਖਿਆ ਸੀ, ਮੈਂ ਭੱਜ ਕੇ ਫੜਾ ਆਉਣੀ ਆ। ਮੈਂ ਤੇ ਆਪ ਇਹਦੇ ਨਾਲੋਂ ਜ਼ਿਆਦਾ ਕਾਹਲੀ ਹਾਂ ਵੀ ਮੈਂ ਫੜਾ ਕੇ ਆਵਾਂ, ਧੀ ਮੇਰੀ ਵੇਂਹਦੀ ਹੋਣੀ ਆ ਮੂੰਹ ਚੁੱਕ ਕੇ ਵੀ ਮੇਰੀ ਮਾਂ ਨਹੀਂ ਆਈ ਅਜੇ।
ਭੈਣ ਜੀ, ਇਹ ਤਾਂ ਐਵੇਂ ਸ਼ਦੈਨਾ ਜੀਆਂ ਤੁਹਾਨੂੰ ਫੋਨ ਕਰ ਦਿੰਦੀਆਂ, ਮੇਰੇ ਵੱਸ ਵਿੱਚ ਹੋਵੇ ਮੈਂ ਤਾਂ ਚੀਜ਼ਾਂ ਇਹਨਾਂ ਨੂੰ ਆਪ ਹੀ ਲਿਆ ਕੇ ਦਵਾਂ।
ਨਹੀਂ ਭੈਣ ਜੀ, ਤੁਸੀਂ ਲਿਆ ਕੇ ਦਿੰਦੇ ਹੋ, ਅਸੀਂ ਤੇ ਇੱਕ ਅੱਧੀ ਵਾਰ ਹੀ ਦੇਣਾ, ਸਦਾ ਤੁਸੀਂ ਲਿਆ ਕੇ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ,
ਚਲੋ ਮੰਮੀ, ਦੋ ਆ ਸਮਾਨ, ਆ ਲਓ ਫੜੋ।
ਆ ਲਓ ਭੈਣ ਜੀ।
ਸਿਰ ਮੱਥੇ। ਹਾਂਜੀ, ਸਿਰ ਮੱਥੇ।
ਆ ਲੈ ਬੇਟਾ ਤੂੰ।
Thank you mummy.
ਪੁੱਤ, ਆ ਮੱਠੀਆਂ ਤੇ ਫਰੂਟ ਵਗੈਰਾ ਹੀ ਪੁੱਤ ਹੈਂ।
ਠੀਕ ਹੈ ਮੰਮੀ।
ਇਹ ਪੁੱਤ ਕਵਲ, ਕਵਲ, ਪਾਣੀ ਦੇ ਕੇ ਜਾ।
ਤੇ ਮਾਰ ਲਾ ਆਵਾਜ਼ ਪੁੱਤ, ਉਹਨੂੰ ਵੀ ਦੇ ਦੇਵਾਂ ਪੈਸੇ।
ਹਾਂਜੀ ਭੈਣ ਜੀ, ਇਹ ਜਰਾ ਖੁਸ਼ ਹੋ ਜਾਂਦੀਆਂ।
ਮਾਰ ਲਾ ਆਵਾਜ਼। ਉਹਨਾਂ ਨੂੰ ਵੀ ਭੈਣ ਜੀ ਆਸ ਹੁੰਦੀ ਹੈ ਵੀ ਇਹਨਾਂ ਦੇ ਪੇਕਿਆਂ ਨੇ ਆਉਣਾ ਤੇ ਸਾਨੂੰ ਵੀ ਕੁਝ ਦੇ ਕੇ ਜਾਣਾ।
ਹਾਂਜੀ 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 ਭੈਣ ਜੀ, ਪੂਜਾ ਦੇ ਪੇਕੇ ਆਏ ਸੀ, 500 ਰੁਪਈਆ ਦੇ ਕੇ ਗਏ ਸੀ।
ਦੇਣਾ ਹੀ ਚਾਹੀਦਾ ਮਾੜੇ ਬੰਦੇ ਨੂੰ।
ਹਾਂਜੀ ਹਾਂਜੀ, 500 ਰੁਪਈਆ ਦੇ ਕੇ ਗਏ ਸੀ। ਭੈਣ ਜੀ, ਤੁਸੀਂ ਨਾ ਸੱਚੀ ਐਵੇਂ ਇੰਨੀ ਖੇਚਲ ਘੱਟ ਕਰ ਦੇਣੇ ਸੀ ਮੈਨੂੰ।
ਨਹੀਂ ਨਹੀਂ ਭੈਣ ਜੀ, ਇਹ ਘੱਟ ਹੀ ਹੈ, ਇਹਨੂੰ ਘੱਟ ਨੂੰ ਕੀ ਕਰਨਾ ਘੱਟ।
ਹਾਂਜੀ ਹਾਂਜੀ ਹਾਂਜੀ।
ਮੰਮੀ, ਮੇਰੀ ਗੱਲ ਸੁਣੋ, ਕੀ ਕਹਿੰਦੇ ਆ, ਅਗਲੀ ਵਾਰ ਨਾ ਵੀਰੇ ਨੂੰ ਵੀ ਲੈ ਕੇ ਆਇਓ, ਨਾਲੇ ਭਾਬੀ ਨੂੰ ਵੀ ਲੈ ਕੇ ਆਇਓ, ਠੀਕ ਹੈ?
ਚੰਗਾ ਪੁੱਤ, ਜ਼ਰੂਰ ਲੈ ਕੇ ਆਉਂਗੀ ਮੈਂ।
ਤੇ ਹੁਣ ਇਹ ਦੱਸੋ ਤੁਸੀਂ ਖਾਣਾ ਕੀ ਆ, ਮੈਂ ਆਰਡਰ ਕਰ ਦਿੰਦੀ ਆ।
ਮੈਂ ਪੁੱਤ ਕੁਛ ਨਹੀਂ ਖਾਣਾ, ਹੁਣ ਮੈਨੂੰ ਘਰ ਜਾਣ ਦੇ ਤੂੰ ਬਸ।
ਨਾ ਭੈਣ ਜੀ, ਕਾਹਨੂੰ ਐਡੀ ਛੇਤੀ ਜਾਣਾ ਜੀ, ਸ਼ਾਮਾਂ ਤੱਕ ਬਹਿਓ, ਰੋਟੀ ਖਾ ਕੇ ਜਾਇਓ।
ਨਹੀਂ ਭੈਣ ਜੀ।
ਉਹ ਸਾਹਮਣਿਆਂ ਦੀ ਨੂੰਹ ਦਾ ਵੀ ਪਹਿਲਾਂ ਹੈਗਾ ਸੀ ਵਰਤ, ਤੇ ਉਹ ਵਰਤ ਦੇ ਕੇ ਗਏ। ਮੈਨੂੰ ਉਹਨਾਂ ਨੇ ਫਿਰ ਆਵਾਜ਼ ਮਾਰੀ, ਕਹਿੰਦੇ ਭੈਣ ਜੀ ਪਹਿਲਾ ਵਰਤਿਆ ਆ, ਵੇਖੋ ਸਮਾਨ ਲੈ ਕੇ ਆਏ। ਉਹਦੀ ਭੈਣ ਜੀ ਧੀ ਦੇ ਵੀ ਕੱਪੜੇ ਲੈ ਕੇ ਆਏ ਸੀ। ਫਿਰ ਕੱਪੜੇ ਦੇ ਨਾਲ ਉਹਨਾਂ ਨੇ ਇੱਕ ਕੁੜੀ ਉਹਨਾਂ ਦੀ ਬਾਹਰ ਰਹਿੰਦੀ ਹੈ ਨਾ, ਉਹਨਾਂ ਨੇ ਫਿਰ ਬਾਹਰ ਵਾਲੀ ਦੇ ਕੱਪੜੇ ਤੇ ਦਿੱਤੇ ਨਹੀਂ, ਸਗਨ ਹੀ ਦੇਤਾ। ਪਹਿਲਾ ਵਰਤ ਸੀ ਨਾ, ਪਹਿਲਾ ਵਰਤ ਸੀ ਭੈਣ ਜੀ ਉਹਦਾ।
ਭੈਣ ਜੀ, ਚੰਗੇ ਵੇਲੇ ਚੇਤਾ ਕਰਾਤਾ ਜੇ। ਪਹਿਲਾਂ ਮੈਨੂੰ ਚੇਤਾ ਸੀ ਤੇ ਹੁਣ ਮੈਨੂੰ ਚੇਤਾ ਭੁੱਲ ਗਿਆ ਜੇ ਵੀ ਕੁੜੀ ਰਹਿ ਗਈ ਰਿੰਪੀ।
ਨਾ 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 ਭੈਣ ਜੀ, ਮੈਂ ਤਾਂ ਵੈਸੇ ਗੱਲ ਕਰਨ ਡਈ ਸੀ।
ਨਹੀਂ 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 ਨਹੀਂ, ਆ ਪੁੱਤ ਲੈ। ਨਹੀਂ ਨਹੀਂ, ਤੂੰ ਚੰਗਾ ਕੀਤਾ ਕਰਤੀ ਜੇ, ਨਹੀਂ ਤੇ ਮੈਂ ਨਾਲ ਹੀ ਲੈ ਜਾਣਾ ਸੀ, ਫੇਰ ਮੈਨੂੰ ਘਰ ਜਾ ਕੇ ਚੇਤਾ ਆਉਣਾ ਸੀ ਉਹਦਾ।
ਹਾਂ, ਅੱਛਾ ਅੱਛਾ ਅੱਛਾ। ਨਾ ਭੈਣ ਜੀ, ਮੈਂ ਤਾਂ ਵੈਸੇ ਗੱਲ ਅਗਲਿਆਂ ਦੀ ਕਰਨ ਡਈ ਸੀ।
ਲੈ ਪੁੱਤ, ਆ ਰਿੰਪੀ ਨੂੰ ਫੜਾ ਦੇ ਤੂੰ। ਅੱਛਾ, ਆ ਲਓ ਭੈਣ ਜੀ, ਤੁਸੀਂ ਫੜਾ ਦਿਓ।
ਮੰਮੀ ਨੂੰ ਹੀ ਫੜਾ ਦਿਓ, ਫੜਾ ਦਿਓ।
ਚੱਲ ਪੁੱਤ, ਤੂੰ ਫੜਿਆ, ਮੈਂ ਫੜਿਆ, ਇੱਕੋ ਗੱਲ ਹੀ ਆ, ਐਵੇਂ ਚੱਲੀ ਜੀਦਾ ਹੋਵੇ ਤਾਂ।
ਆ ਲਓ ਲਓ ਫੜ। ਉਹਨੇ ਆਪਣੇ ਫੜੇ, ਆਂਦੀ ਹੋਣੀ ਮੈਂ ਕਿਉਂ ਫੜਾ ਉਹਨਾਂ ਦੇ, ਤੁਸੀਂ ਫੜ ਲਓ। ਤੇ ਆ ਲੈ ਭੈਣ ਜੀ, ਆ ਕੰਮ ਵਾਲੀ ਨੂੰ ਵੀ ਦੇ ਦਿਓ 500।
ਹਾਂਜੀ ਹਾਂਜੀ ਭੈਣ ਜੀ, ਐਵੇਂ ਤੁਸੀਂ ਦੇ ਤੇ ਗਈ ਪੂਜਾ ਦੀ ਮੰਮੀ।
ਹੁਣ ਕੋਈ ਗੱਲ ਨਹੀਂ, ਪੂਜਾ ਦੀ ਮੰਮੀ ਆਪਣੇ ਥਾਂ ਦੇ ਕੇ ਗਈ ਆ, ਮੈਂ ਆਪਣੇ ਥਾਂ ਦੇਣੇ ਆ।
ਠੀਕ ਹੈ ਠੀਕ ਹੈ।
ਉਹਨਾਂ ਨੂੰ ਵੀ ਆਸ ਹੁੰਦੀ ਵਿਚਾਰੀਆਂ ਨੂੰ। ਹੋਰ ਪੁੱਤ, ਮੈਂ ਜਾਵਾਂ ਫਿਰ, ਹੁਣ ਟਾਈਮ ਬੜਾ ਹੋ ਗਿਆ ਈ।
ਮੰਮੀ, ਕੁਛ ਖਾ ਕੇ ਜਾਣਾ ਹੈਗਾ।
ਕੁਛ ਨਹੀਂ ਖਾਣਾ ਪੁੱਤ, ਮੈਂ ਖਾ ਕੇ ਹੀ ਤੁਰੀ ਹਾਂ ਘਰੋਂ। ਤੇ ਮੈਂ ਬੱਚਿਆਂ ਨੂੰ ਕਿਹਾ ਮੈਂ ਗਈ ਤੇ ਆਈ, ਮੈਂ ਟਾਈਮ ਨਹੀਂ ਜੇ ਲਾਣਾ ਪੁੱਤ, ਤੇ ਇਸ ਕਰਕੇ ਮੈਨੂੰ ਜਾਣ ਦੇ ਪੁੱਤ।
ਚਲੋ ਠੀਕ।
ਹਾਂਜੀ ਭੈਣ ਜੀ।
ਭੈਣ ਜੀ, ਜਦੋਂ ਮੈਂ ਵੀ ਤੁਹਾਡੇ ਘਰ ਜਾਂਦੀ ਆ, ਖਾ ਕੇ ਹੀ ਜਾਂਦੀ ਆ, ਤੇ ਫੇਰ ਵੇਲੋਂ ਖਾਈਦਾ ਮਾਣ ਹੁੰਦਾ। ਆ ਵੇਖੋ, ਆ ਪੂਜਾ ਨੇ ਦਹੀਂ ਭੱਲੇ ਪਾਏ ਜੇ, ਦਾਲ ਬਣਾਈ ਜੇ, ਪਨੀਰ ਬਣਾਇਆ ਜੇ। ਉਹ ਹੁਣ ਕਿੰਨੇ ਖਾਣਾ ਜੇ, ਫਿਰ ਡੱਬੀਆਂ 'ਚ ਨਾ ਪੈਕ ਕਰਦੀ ਆ। ਕੱਢ ਨੇ ਡੱਬੀਆਂ ਪੁੱਤ।
ਨਹੀਂ ਨਹੀਂ ਭੈਣ ਜੀ, ਕਿਸੇ ਚੀਜ਼ ਦੀ ਲੋੜ ਨਹੀਂ ਹੈ, ਡੱਬੀਆਂ ਡੁੱਬੀਆਂ 'ਚ ਕੁਛ ਨਹੀਂ ਪੈਕ ਕਰਨਾ।
ਲੈ ਭੈਣ ਜੀ, ਚੰਗਾ ਥੋੜਾ ਲੱਗਦਾ ਉਹ ਗੱਲ, ਜਿਤਨਾ ਕਹਿੰਦੇ ਬੱਚੇ ਦਾ ਭੱਜ ਤੇ ਆਪਣਾ ਰੱਜ। ਉਹ ਭੈਣ ਜੀ, ਸਬਜ਼ੀਆਂ ਭਾਜੀਆਂ ਤੇ ਆਪਾਂ ਤੁਹਾਡੇ ਕਰਕੇ ਬਣਾਈਆਂ ਸੀ ਨਾ, ਪੂਜਾ ਦੀ ਮੰਮੀ ਖਾ ਕੇ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਇੰਨੀ ਟੈਨਸ਼ਨ ਨਾ ਲਾਇਆ ਕਰੋ।
ਠੀਕ ਹੈ।
ਚੰਗਾ ਪੁੱਤ, ਮੈਨੂੰ ਇਜਾਜ਼ਤ ਦਿਓ।
ਠੀਕ ਆ ਮੰਮੀ।
ਕਿਰਨ, ਹੁਣ ਦੋ ਘੜੀਆਂ ਰਮਾਨ ਕਰ ਲੋ, ਪੈ ਜਾਓ ਲੰਮੇ। ਚੱਲ ਮੇਰਾ ਕੰਮ ਤੇ ਹੋ ਗਿਆ। ਦੱਸ, ਮੇਰੀ ਧੀ ਦਾ ਵਰਤ ਦੇਣ ਨਹੀਂ ਸੀ ਡਈ ਵੀ ਤੂੰ ਆਈ ਆ, ਪਹਿਲਾਂ ਤੇਰੀ ਧੀ ਦਾ ਵਰਤ ਕੋਈ ਦੇ ਕੇ ਤੇ ਜਾ। ਚੱਲ ਆ ਕੰਮ ਵਾਲੀ ਦਾ ਵੀ ਸਰ ਗਿਆ, ਮੇਰਾ ਤਾਂ ਰੁਪਈਆ 500 ਹਜ਼ਾਰ ਬਚ ਗਿਆ। ਨਹੀਂ ਤਾਂ ਉਹਨੇ ਕਹਿਣਾ ਸੀ, ਲੈ ਭੈਣ ਜੀ, ਤੁਹਾਡੇ ਨੂੰ ਦਾ ਪਹਿਲਾ Karwachauth ਆ, ਮੈਨੂੰ ਵਧਾਈ ਦਵੋ। 500 ਦੀ ਮਾਂ ਦੇਗੀ ਤੇ 500 ਇਹਦੀ ਮਾਂ ਦੇਗੀ, ਤੇ ਮੈਂ ਵੇਖੀ ਦੇਣਾ 500 ਹੀ ਉਹਨੂੰ ਤੇ 500 ਦਵਾਂਗੀ ਰਿੰਪੀ ਦੀ ਕੰਮ ਵਾਲੀ ਨੂੰ। ਉੱਥੇ ਮੇਰਾ ਟੌਰ ਹੋਊਗਾ ਕਿ ਰਿੰਪੀ ਦੀ ਮੰਮੀ 500 ਦੇ ਕੇ ਗਈ ਆ। ਚੱਲ ਹੁਣ ਵੋਟੀਆਂ ਤੇ ਪੈ ਗਈਆਂ ਲੰਮੇ, ਹੁਣ ਮਾਲ ਮੱਤਾ ਕਰਾਂ ਇਕੱਠਾ ਤੇ ਵੇਖਾਂ ਕਿਹੜਾ ਕਿਹੜਾ ਕੀ ਦੇ ਕੇ ਗਿਆ ਤੇ ਪਾਵਾਂ ਇੱਕ ਲਿਫਾਫੇ ਦੇ ਵਿੱਚ ਤੇ ਆਪਣੀ ਧੀ ਦੇ ਘਰ ਦੇ ਕੇ ਆਵਾਂ। ਮੇਰੇ ਤਾਂ ਖਰਚਾ ਬਚ ਗਿਆ। ਹਾਏ ਹਾਏ, ਇਹ ਕਿਹਦਾ ਫੋਨ ਆ? ਰਿੰਪੀ ਦਾ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਫਿਕਰ ਨਾ ਕਰ, ਬਸ ਆ ਸਮਾਨ ਸਮੂਨ ਇਕੱਠਾ ਲੱਗੀ ਕਰਨ ਮੈਂ, ਜਿਹੜਾ ਜਿਹੜਾ ਤੇਰੀ ਭਾਬੀ ਦੇ ਪੇਕਿਓਂ ਆਇਆ, ਬਸ ਇਕੱਠਾ ਕਰਕੇ ਤੇਰੇ ਕੋਲ ਮੈਂ ਅੱਧੇ ਘੰਟੇ ਦੇ ਵਿੱਚ ਪਹੁੰਚ ਗਈ। ਤੇ ਦੂਜੀ ਗੱਲ, ਆਪਣੀ ਕੰਮ ਵਾਲੀ ਨੂੰ ਨਾ ਭੇਜੀ, ਆ 500 ਰੁਪਈਆ ਦੇਣਾ ਹੀ ਮੈਂ।
ਮੰਮੀ, ਤੁਸੀਂ ਇੱਥੇ ਰੁਕੋ, ਮੈਂ ਤੁਹਾਡੇ ਕੋਲ ਆ ਰਹੀ ਹਾਂ।
ਆਏ ਹਾਏ, ਤੂੰ ਨਾਰਾਜ਼ ਕਿਉਂ ਹੋ ਜਾਨੀ ਆ? ਨੀ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਐਵੇਂ ਖਿਜਿਆ ਨਾ ਕਰ, ਬਸ ਤੁਰ ਪਈ ਮੈਂ ਤੇਰੇ ਵੀਰਾਂ ਨੂੰ ਥੋੜਾ ਟਿਕਣਾ।
ਓਹੋ, ਮੈਂ ਨਾਰਾਜ਼ ਨਹੀਂ ਹੈਗੀ, ਮੈਂ ਬਸ ਤੁਹਾਡੇ ਕੋਲ ਆ ਰਹੀ ਸੀ, ਘਰੇ ਰਹੋ।
ਹਾਏ ਹਾਏ ਨੀ
ਓਕੇ, ਬਾਏ। ਮੰਮੀ।
ਆ ਜਾ, ਆ ਜਾ, ਆ ਜਾ। ਇਹ ਕੀ ਗੱਲ ਹੋਈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹਿ ਜਾ, ਬਹਿ ਜਾ। ਇਹ ਕੀ ਗੱਲ ਹੋਈ? ਮੈਂ ਤੇਰੇ ਵੱਲ ਆਣਾ, ਤੂੰ ਇੱਧਰ ਆ ਗਈ ਆ। ਅੱਛਾ, ਮੈਂ ਤੇਰੀ ਭਾਬੀ ਉਹਨਾਂ ਨੂੰ ਆਵਾਜ਼ ਪਰ ਰਹਿਣ ਹੀ ਦਿੰਨੀ ਆ।
ਨਹੀਂ, ਰਹਿਣ ਦੋ।
ਪਤਾ ਕੀ ਗੱਲ ਹੈ, 100 ਗੱਲਾਂ ਮਾਵਾਂ ਧੀਆਂ ਦੇ ਕਰਨ ਵਾਲੀ ਹੁੰਦੀਆਂ ਆ, ਨੂੰਹਾਂ ਧੀਆਂ ਦੇ ਸਾਹਮਣੇ ਥੋੜਾ ਗੱਲਾਂ ਕੀਤੀਆਂ ਜਾਂਦੀਆਂ। ਗੱਲ ਕੀ ਆ? ਕੀ ਹੋਇਆ? ਤੇਰਾ ਮੂੰਹ ਕਿਉਂ ਬਣਿਆ? ਮੇਰੀ ਗੱਲ ਸੁਣ, ਐਤਕੀ ਵਾਵਾ ਤੇਰੀ ਭਾਬੀ ਦੇ ਪੇਕਿਓਂ ਆਇਆ ਸਮਾਨ ਤੇ ਮੈਂ ਸਾਰਾ ਇਕੱਠੇ ਕਰ ਲਏ। ਇਹ ਦੋਵੇਂ ਲਿਫਾਫੇ ਮੇਰੇ ਵੱਡੇ ਵੱਡੇ ਹੋ ਗਏ ਆ। ਸੂਟ ਤੇ ਮੈਂ ਤੈਨੂੰ ਦੇ ਨਹੀਂ ਸਕਦੀ, ਲੇਕਿਨ ਆ ਪੈਸਾ ਧੇਲਾ ਸਾਰਾ ਇਕੱਠਾ ਕਰ ਲਿਆ ਮੈਂ। ਚੱਲ ਤੁਰ, ਮੈਨੂੰ ਨਾਲ ਬਿਠਾ ਆਪਣੀ ਐਕਟਿਵਾ ਤੇ, ਤੇ ਮੈਂ ਤੇਰੇ ਨਾਲ ਚੱਲਦੀ, ਤੇਰੀ ਸੱਸ ਨੂੰ ਦੇ ਕੇ। ਨਹੀਂ ਕੀ ਹੋਇਆ ਪੁੱਤ, ਤੂੰ ਮੂੰਹ ਕਿਉਂ ਬਣਾਇਆ? ਤੂੰ ਇਸ ਤਰ੍ਹਾਂ ਕਹੀ ਜਾਨੀ, ਮੇਰਾ ਕਾਲਜਾ ਬਾਹਰ ਨਿਕਲੀ ਆਣ ਡਿਆ ਈ।
ਮੰਮੀ, ਤੁਸੀਂ ਬੋਲ ਲਿਆ?
ਆ ਨਾਲੇ ਜਿਹੜੇ ਕਹਿੰਦੇ ਪਏ ਸੂਟ ਨਹੀਂ ਦੇ ਸਕਦੀ, ਉਹ ਵੀ ਪਾ ਲਓ ਲਿਫਾਫੇ 'ਚ, ਉਹ ਵੀ ਮੈਨੂੰ ਦੇ ਦਿਓ।
ਤੂੰ ਚੱਲ ਤੂੰ ਪਸੰਦ ਕਰ ਲਾ, ਆਹ ਸੂਟ ਤਾਂ ਬੜੇ ਸੋਹਣੇ ਆਏ ਦੋਵਾਂ ਵੱਲੋਂ।
ਨਹੀਂ ਨਹੀਂ, ਜਿਹੜੇ ਭਾਬੀਆਂ ਦੇ ਆਏ ਆ ਉਹੀ ਦੇ ਦਿਓ ਮੈਨੂੰ। ਕੀ ਹੋ ਗਿਆ?
ਨਾ ਪੁੱਤ।
ਉਹ ਥੋੜੀ ਕਿਸੇ ਦੀਆਂ ਧੀਆਂ ਹੈਗੀਆਂ ਵਾ, ਉਹਨਾਂ ਨੂੰ ਥੋੜੀ ਕੋਈ ਚਾਅ ਵਾ, ਨਾ ਉਹਨਾਂ ਦੇ ਮਾਂ ਪਿਓ ਨੂੰ ਕਿ ਸਾਡੀਆਂ ਧੀਆਂ ਪਾਉਣ ਹੰਡਾਉਣ। ਉਹ ਕਿੰਨੇ ਚਾਵਾਂ ਨਾਲ ਮੰਮੀ ਆਪਣੇ ਧੀਆਂ ਨੂੰ ਦੇ ਕੇ ਜਾਂਦੇ ਆ। ਤੁਸੀਂ ਤੇ ਇੱਕ ਮਿੰਟ ਲਾਇਆ, ਪੁੱਤ ਮੈਂ ਤੇਰੇ ਵਾਸਤੇ ਸਾਰਾ ਸਮਾਨ ਇਕੱਠਾ ਕਰ ਲਿਆ ਜਿਹੜਾ ਤੇਰੀ ਭਾਬੀਆਂ ਦਾ ਆਇਆ ਵਾ।
ਆਹੋ, ਇਹੋ ਹੀ ਕਿਹਾ।
ਇਹੀ ਕਿਹਾ ਨਾ?
ਪੁੱਤ, ਤੇਰੇ ਨਾਲ ਮੈਂ ਝੂਠ ਤੇ ਨੀ ਨਾ ਬੋਲਿਆ।
ਤੇ ਕੀ ਗੱਲ, ਉਹਨਾਂ ਨੂੰ ਕੋਈ ਹੱਕ ਨਹੀਂ ਉਹ ਸਮਾਨ ਦਾ, ਸੂਟਾਂ ਦਾ, ਇੱਥੋਂ ਤੱਕ ਕਿ ਪੈਸਿਆਂ ਦਾ? ਤੁਸੀਂ ਤੇ ਇੱਕ ਮਿੰਟ ਲਾਇਆ, ਮੰਮੀ ਮੈਂ ਤੇਰੇ ਵਾਸਤੇ ਉਹ ਵੀ ਸਮਾਨ ਲੈਣੀ, ਉਹ ਵੀ ਲੈਣੀ ਆ। ਤੇ ਕੀ ਗੱਲ, ਉਹ ਨਹੀਂ ਆਪਣੇ ਚਾਅ ਪੂਰੇ ਕਰ ਸਕਦੇ? ਬੋਲੋ, ਚੱਲੀਏ ਹੁਣ, ਫੜੋ ਸਮਾਨ ਚੱਲੀਏ। ਤੇ ਗਾਂਹ ਮੇਰੀ ਸੱਸ ਵੀ ਇਦਾਂ ਹੀ ਕਰਦੀ ਪਈ ਆ। ਤੁਹਾਨੂੰ ਕੀ ਲੱਗਦਾ ਉਹ ਸਾਰਾ ਸਮਾਨ ਮੈਨੂੰ ਮਿਲਦਾ ਪਿਆ ਵਾ?
ਜਿਹੜਾ ਮੈਂ ਤੈਨੂੰ ਸਮਾਨ ਦੇਣੀ, ਤੇਰੀ ਸੱਸ ਦੀ ਕੀ ਜ਼ਰੂਰਤ ਹੈ ਉਹਨੂੰ ਗਾਂਹ ਦੇ ਦੇ? ਚੱਲ ਮੈਂ ਤੇਰੀ ਸੱਸ ਨਾਲ ਗੱਲ ਕਰਕੇ ਆਨੀ ਆ।
ਹਾਂ।
ਤੇ ਤੇਰੀ ਕਿਤਨਾ ਹਿੰਮਤ ਪੈ ਗਈ, ਮੈਂ ਆਪਣੀ ਧੀ ਨੂੰ ਸਮਾਨ ਦੇ ਕੇ ਜਾਨੀ ਆ ਤੇ ਉਹਦੀ ਸੱਸ ਗਾਂਹ ਚੁੱਕ ਕੇ ਦੇਣ ਦੀ ਤੇਰੀ ਸੱਸ?
ਤੇ ਹਾਂ, ਤੇ ਫਿਰ ਤੁਹਾਡੀ ਕੀ ਜ਼ਰੂਰਤ ਆ ਕਿ ਉਹਨਾਂ ਦਾ ਸਮਾਨ ਤੁਸੀਂ ਮੈਨੂੰ ਦੇਣ ਲੱਗੇ ਹੋ? ਜਿਹੜਾ ਸਮਾਨ ਤੁਸੀਂ ਮੈਨੂੰ ਦੇ ਕੇ ਜਾਂਦੇ ਨਾ, ਤੇ ਮੇਰੀ ਸੱਸ ਵੀ ਗਾਂਹ ਇਦਾਂ ਹੀ ਕਰਦੀ ਆ, ਉਹ ਆਪਣੀ ਧੀ ਨੂੰ ਦੇ ਦਿੰਦੀ ਆ। ਮੰਮੀ ਕਿੰਨੇ ਚਾਵਾਂ ਨਾਲ ਇੱਕ ਮਾਂ ਆਪਣੀ ਧੀ ਵਾਸਤੇ ਸਮਾਨ ਖਰੀਦਦੀ ਆ ਨਾ ਕਿ ਆਹ ਕਲਰ ਨਾ ਮੇਰੀ ਧੀ ਤੇ ਬੜਾ ਸੋਹਣਾ ਲੱਗੂਗਾ, ਹਾਏ ਆਹ ਚੀਜ਼ ਦਾ ਉਹਨੂੰ ਸ਼ੌਂਕ ਆ, ਮੈਂ ਉਹਦੇ ਵਾਸਤੇ ਆਹ ਲੈ ਕੇ ਜਾਂਦੀ ਆ। ਤੇ ਅੱਗੋਂ ਉਹਨੂੰ ਕੁਛ ਵੀ ਨਹੀਂ ਮਿਲਦਾ। ਇੱਕ ਗੱਲ ਤੁਸੀਂ ਦੱਸੋ ਮੈਨੂੰ, ਤੁਸੀਂ ਕੋਈ ਚੀਜ਼ ਖਰੀਦਦੇ ਜੇ ਮੇਰੇ ਵਾਸਤੇ, ਕਿੰਨੇ ਚਾਵਾਂ ਨਾਲ ਖਰੀਦਦੇ ਜੇ, ਹਾਏ ਰਿੰਪੀ ਨੂੰ ਆਹ ਚੀਜ਼ ਪਸੰਦ ਆ, ਮੈਂ ਲੈ ਕੇ ਜਾਨੀ ਆ।
ਸਹੀ ਕਿਹਾ ਤੂੰ। ਮੈਂ ਤਾਂ 20 ਦੁਕਾਨਾਂ ਵੇਖ ਕੇ ਲੈ ਕੇ ਆਨੀ ਚੀਜ਼ ਕਿ ਆਹ ਪ੍ਰਿੰਟ ਕਿਸੇ ਕੋ ਨਾ ਹੋਵੇ, ਆਹ ਪ੍ਰਿੰਟ ਮੇਰੀ ਸਿਰਫ ਰਿੰਪੀ ਪਾਵੇ, ਆਹ ਚੀਜ਼ ਮੇਰੀ ਧੀ ਨੂੰ ਜਚੇ। ਤੂੰ ਕੀ ਸਮਝਦੀ ਆ ਮੈਂ ਐਵੇਂ ਲੈ ਦੇਣੀ? ਮੈਂ ਚੀਜ਼ ਖਰੀਦਣ ਲੱਗੇ 4 ਦਿਨ ਲਾਨੀ ਆ।
ਸਹੀ ਕਿਹਾ ਮੰਮੀ, ਐਵੇਂ ਭਾਬੀ ਦੀ ਮੰਮੀ ਨਾ, ਉਹ ਵੀ ਕਿੰਨਾ ਘੁੰਮ ਘੁੰਮ ਕੇ ਕਿੱਥੋਂ ਕਿੱਥੋਂ ਕਿਹੜੀ ਕਿਹੜੀ ਚੀਜ਼ ਲੱਭ ਕੇ ਉਹਨਾਂ ਵਾਸਤੇ ਲੈ ਕੇ ਆਉਂਦੇ ਆ, ਕਿੰਨੇ ਚਾਅ ਕਰਦੇ ਆ। ਕਦੀ ਉਹਨਾਂ ਦਾ ਵੀ ਸੋਚ ਲਓ, ਉਹ ਵੀ ਧੀਆਂ ਨੇ। ਕਿ ਅਸੀਂ ਆਪਣੀ ਧੀਆਂ ਦਾ ਸੋਚਣਾ ਕੱਲਾ? ਮੰਮੀ ਨਾ ਭਾਬੀ ਦੇ ਚਾਅ ਪੂਰੇ ਹੁੰਦੇ ਤੇ ਨਾ ਮੇਰੇ ਹੁੰਦੇ, ਕਿਉਂਕਿ ਉਹ ਸਮਾਨ ਤੇ ਮੈਨੂੰ ਮਿਲਦਾ ਹੀ ਨਹੀਂ ਆ। ਮੇਰਾ ਸਮਾਨ ਵੀ ਗਾਂਹ ਚਲ ਜਾਂਦਾ ਵਾ ਜਿਹੜਾ ਤੁਸੀਂ ਭਾਬੀਆਂ ਦਾ ਇਕੱਠਾ ਕਰਕੇ ਲਿਆਂਦੇ ਜੇ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਰੀਤ ਕਦੋਂ ਤੱਕ ਚੱਲੂਗੀ, ਕਦੋਂ ਸਮਝ ਆਏਗੀ ਕਿ ਜਿਹੜੀਆਂ ਨੂੰਹਾਂ ਵਾ ਉਹ ਵੀ ਕਿਸੇ ਦੀ ਧੀਆਂ ਨੇ। ਜਿਹੜੀ ਚੀਜ਼ ਉਹਨਾਂ ਦੀ ਆਈ ਉਹਨਾਂ ਨੂੰ ਦੋ। ਕਿਉਂ ਆਪਾਂ ਧੀਆਂ ਦਾ ਘਰ ਭਰਦੇ? ਤੁਹਾਨੂੰ ਇਹ ਸਮਝ ਨਹੀਂ ਕਿ ਜਿਹੜਾ ਆਪਾਂ ਧੀਆਂ ਦਾ ਘਰ ਭਰਦੇ ਪਏ ਨਾ, ਉਹਨਾਂ ਨੂੰ ਵੀ ਮਿਲਦਾ ਵਿਚਾਰੀਆਂ ਨੂੰ, ਉਹ ਵੀ ਗਾਂਹ ਦਾ ਗਾਂਹ ਚਲ ਜਾਂਦਾ, ਜਾਂ ਤਾਂ ਧੀਆਂ ਕੋਲ ਚਲ ਜਾਂਦਾ ਉਹਨਾਂ ਦੀ ਤੇ ਜਾਂ ਫਿਰ ਸੱਸਾਂ ਹੜੱਪ ਲੈਂਦੀਆਂ।
ਬਿਲਕੁਲ ਸਹੀ ਗੱਲ ਕਹੀ ਰਿੰਪੀ।
ਇਸ ਸਟੋਰੀ ਵਿੱਚ ਇਹੋ ਚੀਜ਼ ਹੀ ਆਪਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਾਰੀਆਂ ਸੱਸਾਂ ਨੂੰ ਨਹੀਂ ਕਹਿੰਦੇ, ਕਈਆਂ ਦੇ ਵਿੱਚ ਇਹ ਰੀਤ ਹੈਗੀ ਆ ਕਿ ਉਹ ਜਦੋਂ ਮਾਂ ਪਿਓ ਧੀਆਂ ਨੂੰ ਵਰਤ ਦੇ ਜਾਂਦੇ ਨੇ, ਸਮਾਨ ਦੇ ਜਾਂਦੇ ਨੇ, ਉਹ ਸੱਸਾਂ ਆਪਣੇ ਘਰ ਨੂੰ ਬੜੀਆਂ ਸਿਆਣੀਆਂ ਹੁੰਦੀਆਂ ਕਿ ਸਾਡਾ ਖਰਚ ਬਚੇ, ਇੰਨਾ ਸਮਾਨ ਘਰ 'ਚ ਕਰਨਾ ਕੀ ਆ, ਰੁੱਲਣਾ ਹੀ ਆ, ਸੁੱਟਣਾ ਹੀ ਆ। ਉਹ ਫਿਰ ਕੀ ਕਰਦੀਆਂ, ਇੱਧਰੋਂ ਵੀ ਥੁੱਕ ਲਾਉਂਦੀਆਂ, ਉੱਧਰੋਂ ਵੀ ਥੁੱਕ ਲਾਉਂਦੀਆਂ ਤੇ ਇਕੱਠਾ ਕਰਕੇ ਸਮਾਨ ਆਪਣੀ ਧੀ ਘਰ ਪਹੁੰਚਾ ਦਿੰਦੀਆਂ। ਇਹ ਫਿਰ ਇਤਨਾ ਹੀ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ ਕਿ ਜੇ ਤੁਸੀਂ ਆਪਣੀਆਂ ਨੂੰਹਾਂ ਦੀ ਖੁਸ਼ੀਆਂ ਨਹੀਂ ਵੇਖ ਸਕਦੇ ਤੇ ਤੁਹਾਡੀ ਵੀ ਧੀ ਨੂੰ ਖੁਸ਼ੀ ਵੇਖਣ ਦਾ ਕੋਈ ਹੱਕ ਨਹੀਂ ਹੈਗਾ।
ਧੀ ਦਾ
ਕਿੱਡੀ ਚਾਵਾਂ ਨਾਲ, ਜਿਸ ਤਰ੍ਹਾਂ ਰਿੰਪੀ ਨੇ ਕਿਹਾ, ਇੱਕ ਮਾਂ ਕਿੱਡੀ ਚਾਅ ਨਾਲ ਚੀਜ਼ ਖਰੀਦ ਕੇ ਲੈ ਕੇ ਆਂਦੀ ਆ, ਕਿੱਥੋਂ ਕਿੱਥੋਂ ਲੱਭ ਕੇ ਲੈ ਕੇ ਆਂਦੀ ਆ, ਕਿੰਨੇ ਦਿਨ ਨੈੱਟ ਤੇ ਡਿਜ਼ਾਈਨ ਵੇਂਦੀ ਰਹਿੰਦੀ ਆ, ਕਲਰ ਵੇਂਦੀ ਰਹਿੰਦੀ ਆ
ਕਿ ਮੇਰੀ ਧੀ ਨੂੰ ਆਹ ਚੀਜ਼ ਪਸੰਦ ਆ।
ਕਿੰਨੀ ਵਾਰੀ ਬਾਜ਼ਾਰ ਵਾਪਸ ਕਰਨ ਜਾਂਦੀ, ਕਿੰਨੀ ਵਾਰੀ ਲੈ ਕੇ ਆਂਦੀ ਆ, ਪੈਸੇ ਦੀ ਪਰਵਾਹ ਨਹੀਂ ਕਰਦੀ। ਫਿਰ ਕੁੜੀ ਨੂੰ ਭੇਜਦੀ ਆ, ਪੁੱਤ ਤੂੰ ਦੱਸ ਕਿ ਤੈਨੂੰ ਆਹ ਚੀਜ਼ ਪਸੰਦ ਆ। ਤੂੰ ਸੱਸ ਕੀ ਕਰਦੀ ਆ? ਆਪਣਾ ਦਿਮਾਗ ਲਾਉਂਦੀ ਆ, ਆਪਣੇ ਘਰ ਨੂੰ ਸਿਆਣੀ ਬਣਦੀ ਆ, ਆਪਣੇ ਘਰ ਨੂੰ ਚਾਤਰ ਬਣਦੀ ਆ। ਪਰ ਚਾਤਰੀ ਬਹੁਤੀ ਦੇਰ ਨਹੀਂ ਚੱਲਦੀ। ਜਿਹੜੇ ਲੋਕ, ਮੈਂ ਫੇਰ ਕਹਿੰਦੀ ਆ ਘੜੀ ਘੜੀ ਹਰ ਲਾਸਟ ਵਿੱਚ ਮੈਸੇਜ ਕਹਿੰਦੇ, ਜਿਹੜੇ ਲੋਕ ਇਸ ਤਰ੍ਹਾਂ ਕਰਦੇ ਨੇ, ਇਹ ਉਹਨਾਂ ਲੋਕਾਂ ਵਾਸਤੇ ਸਟੋਰੀਆਂ ਕਿ ਇਤਨਾ ਨਾ ਕਰਿਆ ਕਰੋ। ਆਪਣੇ ਆਪ ਨੂੰ ਬੜਾ ਚੰਗਾ ਆਪਾਂ ਸ਼ੋਅ ਕਰਦੇ ਹਾਂ ਕਿ ਆਪਾਂ ਬਹੁਤ ਵਧੀਆ, ਸਾਡੇ ਵਰਗਾ ਤੇ ਕੋਈ ਇਨਸਾਨ ਹੀ ਨਹੀਂ। ਲਾ ਲਾ ਕੇ ਕੁੜਮਾਂ ਨੂੰ ਗੱਲਾਂ ਕਰਨੀਆਂ, ਸਰਵੈਂਟ ਨੂੰ ਪੱਜ ਨਾਲ ਪਾਣੀ ਬੁਲਾਉਣਾ, ਪਿਲਾਉਣ ਵਾਸਤੇ ਬੁਲਾਉਣਾ, ਗੱਲ ਗੱਲ ਕੁੜੀ ਦੀ ਕਹਿ ਦੇਣੀ, ਕਹਿਣਾ ਧੀ ਨੂੰ ਸੁਣਾਉਣਾ, ਨੂੰਹ ਨੂੰ, ਕਿਸੇ ਦੇ ਘਰ ਦੀ ਗੱਲ ਸ਼ੁਰੂ ਕਰ ਦੇਣੀ ਕਿ ਉਹਨੇ ਆਹ ਕੀਤਾ। ਮਾਂ ਪਿਓ ਵੀ ਐਡੇ ਬੇਵਕੂਫ ਨਹੀਂ ਹੁੰਦੇ, ਉਹਨਾਂ ਨੂੰ ਤੁਹਾਡੀਆਂ ਸਾਰੀਆਂ ਗੱਲਾਂ ਦੀ ਸਮਝ ਲੱਗਦੀ ਹੁੰਦੀ ਆ, ਲੇਕਿਨ ਧੀਆਂ ਵਾਲੇ ਬੇਵਕੂਫ ਬਣ ਜਾਂਦੇ ਨੇ ਉਸ ਟਾਈਮ, ਕਿਉਂਕਿ ਉਹਨਾਂ ਨੂੰ ਇਹ ਹੁੰਦਾ 500-700 ਦੀ ਗੱਲ ਆ, ਕੋਈ ਗੱਲ ਨਹੀਂ, ਮਤਲਬ ਮੰਗ ਮੰਗੀ ਆ, ਇੱਧਰੋਂ ਦੀ ਨਹੀਂ ਮੰਗੀ ਤੇ ਇੱਧਰੋਂ ਦੀ ਮੰਗ ਲਈ ਆ। ਇਹ ਸਿਰਫ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਨੇ।
ਹਾਂ, ਕਰਦੇ ਆ।
ਬਾਕੀ ਹਾਂਜੀ, ਬੋਲੋ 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 ਬੋਲ ਬੋਲ ਬੇਟਾ ਬੋਲ।
ਬਾਕੀ ਹਾਂ, ਤੁਸੀਂ ਬੋਲੋ। ਬਾਕੀ ਤੁਹਾਨੂੰ ਸਾਡੀਆਂ ਸਟੋਰੀਆਂ ਕਿਵੇਂ ਦੀਆਂ ਲੱਗਦੀਆਂ ਜ਼ਰੂਰ ਦੱਸਿਆ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਕਰੋ। Thank you so much.
Thank you so much.